ਦੇਖੋ ਸਾਨੂੰ ਕੱਲ ਡਿਪਟੀ ਕਮਿਸ਼ਨਰ ਪਠਾਨਕੋਟ ਦੇ ਆਫਿਸ ਵੱਲੋਂ ਰਿਵੋਲੂਸ਼ਨ ਆਰਡਰ ਪ੍ਰਾਪਤ ਹੋਈ ਸੀ ਉਹ ਡਿਵੋਲੂਸ਼ਨ ਆਰਡਰ ਜਦੋਂ ਸਾਡੇ ਕੋਲ ਆਉਂਦੇ ਆ ਅਸੀਂ ਉਸ ਵਿਅਕਤੀ ਦਾ ਕ੍ਰਿਮੀਨਲ ਰਿਪੋਰਟ ਚੈੱਕ ਕਰਦੇ ਆ ਕਿ ਆ ਗਰਾਜਕ ਧਿਰਧਿਧੀਆਂ ਕੀਆ ਤਾਂ ਕਿ ਸਾਨੂੰ ਲੌਂਡ ਆਰਡਰ ਦੀ ਕੋਈ ਪ੍ਰੋਬਲਮ ਨਾ ਆਏ ਅੱਜ ਪਠਾਨਕੋਟ ਪੁਲਿਸ ਵੱਲੋਂ ਇਸ ਬੰਦੀ ਲੌਂਡ ਆਰਡਰ ਦੀ ਜਿਹੜੀ ਹੈਗੀ ਆ ਅੱਜ ਤੀਨ ਨੂੰ ਭਾਪਿਆ ਹੋਣਾ ਭਾਰੀ ਜਿਹੜਾ ਸੁਰੱਖਿਆ ਬਲ ਦਾ ਅਨਾਦਤਾ ਜੀ ਸੀ ਕੱਲ ਸਾਡੀ ਜਿਹੜੀ ਆ ਰਿਕਾਰਡ ਜਿਹੜਾ ਹੈਗਾ ਅਸੀਂ ਇਸ ਨੂੰ ਚੈੱਕ ਕੀਤਾ ਤੇ ਉਹਦੇ ਖਿਲਾਫ ਜਿਹੜੇ ਹੈਗੇ ਆ ਉਹ 6 ਮੁਕਾਦਮੇ ਨਾਰਕੋਟਿਕਸ ਦੇ ਆਲਰੇਡੀ ਦਰਜ ਹੈ ਅਤੇ ਇਹ ਵਿਅਕਤੀ ਜਿਹੜਾ ਹੈਗਾ ਆ ਇਹ ਜਿਹਦਾ ਇਹ ਘਰ ਹੈਗਾ ਆ ਇਹ ਬੇਸਿਕਲੀ ਵਾਇਲੇਸ਼ਨ ਜਿਹੜੀ ਆ ਮਿਊਸਪਲ ਐਕਟ ਦੀ ਵਾਇਲੇਸ਼ਨ ਵੀ ਕੀਤੀ ਹੋਈ ਆ ਜਿਹਦੇ ਸਦਕਾ ਮਿਊਸਪਲ ਕਾਰਪੋਰੇਸ਼ਨ ਨੇ ਉਹਦਾ ਹੈਗਾ ਇਹਨੂੰ ਆਪਣੇ ਲੀਗਲ ਨੋਟਿਸਸ ਦੇਖ ਲਿੱਤੇ ਸੀਗੇ ਉਸ ਲੀਗਲ ਨੋਟਿਸਸ ਦੀ ਇਹਨੂੰ ਪਾਲਣਾ ਨਹੀਂ ਕੀਤੀ ਜਿਹਦੇ ਤਹਿਤ ਕਾਨੂੰਨੀ ਕਾਰਵਾਈ ਕਰਦੇ ਹੋਏ ਇਨ ਦੀ ਪ੍ਰੈਜ਼ੈਂਸ ਆਫ ਮੈਜਿਸਟ੍ਰੇਟ ਖੜਾ ਹੈਗਾ ਇਹ ਦੀ ਡੈਮੋਲਿਸ਼ਨ ਜਿਹੜੀ ਹੈਗੀ ਆ ਐਨਕਰੋਚਮੈਂਟ ਡੈਮੋਲਿਸ਼ਨ ਜਿਹੜੀ ਕਰ ਦਿੱਤੀ ਗਈ ਹੈ